Amritsar ਦੇ ਜੀਆਰਪੀ ਪੁਲਿਸ ਨੂੰ ਉਸ ਵੇਲੇ ਵੱਡੀ ਕਾਮਯਾਬੀ ਮਿਲੀ, ਜਦੋਂ ਇੱਕ ਨੌਜਵਾਨ ਵੱਲੋਂ ਚੋਰੀ ਕੀਤੇ ਚਾਰ ਮੋਟਰਸਾਈਕਲ ਸਮੇਤ ਉਸ ਨੂੰ ਕਾਬੂ ਕੀਤਾ ਗਿਆ। ਸੋ ਇਹ ਤਸਵੀਰਾਂ ਨੇ ਅੰਮ੍ਰਿਤਸਰ ਦੇ ਰੇਲਵੇ ਸਟੇਸ਼ਨ ਜੀਆਰਪੀ ਥਾਣੇ ਦੀਆਂ, ਜਿੱਥੇ ਕਿ ਜਸਵਿੰਦਰ ਸਿੰਘ ਏਐਸਆਈ ਵੱਲੋਂ ਜੋ ਕਿ ਇਸ ਨੌਜਵਾਨ ਨੂੰ ਕਾਬੂ ਕੀਤਾ ਗਿਆ, ਜਿਸ ਦੇ ਕੋਲੋਂ ਚਾਰ ਚੋਰੀ ਦੇ ਮੋਟਰਸਾਈਕਲ ਬਰਾਮਦ ਹੋਏ ਨੇ। ਸੋ ਉਸ ਨੌਜਵਾਨ ਨੂੰ ਕਾਬੂ ਕੀਤਾ ਗਿਆ ਹੈ। ਪਿੰਡ ਭਿੰਡੀਆਂ ਸੈਦਾਂ ਦਾ ਰਹਿਣ ਵਾਲਾ ਇਹ ਨੌਜਵਾਨ ਹੈ, 21 ਸਾਲ ਇਸ ਦੀ ਉਮਰ ਦੱਸੀ ਜਾ ਰਹੀ ਹੈ। ਸੋ ਪੁਲਿਸ ਵੱਲੋਂ ਉਸ ਤੋਂ ਚਾਰ ਇਹ ਮੋਟਰਸਾਈਕਲ ਬਰਾਮਦ ਕੀਤੇ ਗਏ ਨੇ। ਸੋ ਜੀਆਰਪੀ ਅੰਮ੍ਰਿਤਸਰ ਪੁਲਿਸ ਨੂੰ ਵੱਡੀ ਕਾਮਯਾਬੀ ਮਿਲੀ ਹੈ। ਆਓ ਤੁਹਾਨੂੰ ਸੁਣਾਉਂਦੇ ਹਾਂ।
ਹਾਂਜੀ, ਕੀ ਕਹਿਣਾ ਚਾਹੋਗੇ ਜਿਹੜੇ ਕਿ ਚਾਰ ਮੋਟਰਸਾਈਕਲ ਫੜੇ ਗਏ ਨੇ ਰੇਲਵੇ ਜੀਆਰਪੀ?
ਇਹ 22/2/25 ਨੂੰ ਵਕਤ ਕੋਈ 2 ਵਜੇ ਦੇ ਕਰੀਬ ਪਾਵਰ ਕੈਬਨ ਦੇ ਲਾਗਿਓਂ ਇੱਕ ਮੋਟਰਸਾਈਕਲ ਚੋਰੀ ਕਰਕੇ ਬੰਦਾ ਜਿਹੜਾ ਸੀ ਇੱਥੋਂ ਚਲਾ ਗਿਆ। ਉਹ ਜਿਹੜਾ ਮੋਟਰਸਾਈਕਲ ਸੀ, ਉਹ ਸਟੇਸ਼ਨ ਮਾਸਟਰ ਦਾ ਸੀ। ਉਹਨੇ ਸਾਡੇ ਕੋਲ ਦਰਖਾਸਤ ਲਗਾਈ। ਉਸ ਤੋਂ ਬਾਅਦ ਦੇ ਵਿੱਚ ਇਹਨੂੰ ਰੇਡ ਕਰਕੇ ਇਹ ਮੋਟਰਸਾਈਕਲ ਜਿਹੜਾ ਲੈ ਕੇ ਜਦੋਂ ਵੇਚਣ ਵਾਸਤੇ ਜਾ ਰਿਹਾ ਸੀ ਬਾਹਰ ਕਿਸੇ ਨੂੰ, ਇਹਦੀ ਫੋਨ ਤੇ ਗੱਲਬਾਤ ਹੋਈ ਹੋਣੀ ਕਿਸੇ ਨਾਲ, ਵੇਚਣ ਵਾਸਤੇ ਜਾ ਰਿਹਾ ਸੀ ਤੇ ਉਸ ਤੋਂ ਫਿਰ ਇਹਨੂੰ ਰਿਕਵਰ ਕੀਤਾ ਸੀ ਇਹਨਾਂ ਦਾ ਹੀਰੋ ਹੋਂਡਾ ਸਪਲੈਂਡਰ ਜਿਹੜਾ ਮੋਟਰਸਾਈਕਲ ਕਾਲੇ ਰੰਗ ਦਾ ਸੀ।
ਇਹ ਕੀ ਨਾਮ ਹੈ, ਕਿੱਥੋਂ ਦਾ ਰਹਿਣ ਵਾਲਾ ਹੈ, ਕਿੰਨੀ ਉਮਰ ਹੈ ਇਹਦੀ, ਕੋਈ ਪਹਿਲਾਂ ਵੀ ਇੱਥੇ ਕੋਈ ਮਾਮਲਾ ਦਰਜ ਹੈ ਜੀ?
ਇਹ ਫਤਿਹਗੜ੍ਹ ਚੂੜੀਆਂ ਪਹਿਲਾਂ ਤੇ ਜਿਹੜਾ ਹੈਗਾ ਪਰਚਾ ਜਿਹੜਾ ਦਰਜ ਆ ਫਤਿਹਗੜ੍ਹ ਚੂੜੀਆਂ ਥਾਣੇ 'ਚ। ਹਾਂਜੀ ਹਾਂਜੀ।
ਕਿੱਥੋਂ ਦਾ ਰਹਿਣ ਵਾਲਾ ਹੈ?
ਇਹ ਲਖਵਿੰਦਰ ਸਿੰਘ ਪੁੱਤਰ ਬਲਵਿੰਦਰ ਸਿੰਘ, ਵਾਸੀ ਭਿੰਡੀਆਂ ਸੈਦਾ, ਥਾਣਾ ਭਿੰਡੀਆਂ ਸੈਦਾ, ਤਹਿਸੀਲ ਅਜਨਾਲਾ, ਜ਼ਿਲ੍ਹਾ ਅੰਮ੍ਰਿਤਸਰ। ਇਹਦੇ ਟੋਟਲ ਜਿਹੜੇ ਆ ਤਿੰਨ ਹੋਰ ਜਿਹੜੇ ਆ ਮੋਟਰਸਾਈਕਲ ਤੇ ਇੱਕ ਐਕਟਿਵਾ ਜਿਹੜੀ ਆ ਉਹ ਬਰਾਮਦ ਕਰਵਾਈ ਆ।
ਵੈਸੇ ਕੀ ਇਹ ਕੰਮ ਕੀ ਕਰਦਾ ਹੈ? ਕੋਈ ਇਹਨੇ ਦੱਸਿਆ ਕੋਈ ਮੈਂ ਕੀ ਕੰਮ ਕਰਦਾ ਪਹਿਲਾਂ, ਜਾਂ ਇਹੀ ਤਾਂ ਕੰਮ ਹੀ ਚੋਰੀ ਸੀ?
ਦੇਖੋ, ਹਜੇ ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈਗਾ। ਇਹ ਜਦੋਂ ਆਪਾਂ ਪੁਲਿਸ ਰਿਮਾਂਡ ਤੋਂ ਬਾਅਦ ਦੇ ਵਿੱਚ ਜੋ ਵੀ ਇਹ ਸਾਹਮਣੇ ਆਊਗਾ, ਉਹ ਤੁਹਾਡੇ ਧਿਆਨ 'ਚ ਲਿਆਵਾਂਗੇ। ਹਾਂਜੀ।